ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਪਿਛਲੇ ਦਿਨੀ ਚਿੱਟਾ ਵੇਚਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਲੇਕਿਨ ਵੀਰੋ, ਅਮਨਦੀਪ ਕੌਰ ਦੇ ਨਾਲ ਇਹੋ ਜਿਹਾ ਕੀ ਭਾਣਾ ਵਾਪਰਿਆ ਵੈ ਕਿ ਉਹਨੂੰ ਹਸਪੀਟਲ ਦਾਖਲ ਕਰਵਾਉਣਾ ਪਿਆ। ਵੀਰੋ, ਬਹੁਤ ਵੱਡੀ ਖਬਰ ਹੈ, ਵੱਡੇ ਖੁਲਾਸੇ ਹੈ। ਅਮਨਦੀਪ ਕੌਰ ਨੂੰ ਲੈ ਕੇ ਸੀਐਮ ਭਗਵੰਤ ਮਾਨ ਸਾਹਿਬ ਦੇ ਵੀ ਵੀਰੋ ਕੁਝ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੰਨੇ ਕਿ ਚੌਂਕਾ ਕੇ ਰੱਖ ਦਿੱਤਾ ਹੈ ਪੂਰੇ Punjab ਨੂੰ। ਵੀਰੋ, ਚੱਲ ਕੇ ਵੀਡੀਓ ਦੇਣੇ ਆ ਤੇ ਪੂਰੀ ਤਫਸੀਲ ਦੇ ਬਾਰੇ ਜਾਣਨੇ ਕਿ ਅਮਨਦੀਪ ਕੌਰ ਨੂੰ ਕੀ ਹੋਇਆ ਵੈ, ਕਿਉਂ ਹਸਪੀਟਲ ਗਈ ਹੈ, ਵਿਜੀਲੈਂਸ ਨੇ ਆਖਰ ਉਹਨਾਂ ਇਹੋ ਜਿਹਾ ਕੀ ਕਰ ਦਿੱਤਾ ਤੇ ਸੀਐਮ ਭਗਵੰਤ ਮਾਨ ਸਾਹਿਬ ਦਾ ਇੰਨਾ ਕੀ ਤਾਲੁਕ ਹੈ। ਵੀਰੋ, ਚੱਲ ਕੇ ਵੀਡੀਓ ਦੇਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਆ ਜਿਹੜੀ ਕਿ ਅਮਨਦੀਪ ਕੌਰ ਨੂੰ ਲੈ ਕੇ ਏਮ ਹਸਪੀਟਲ ਦੇ ਵਿੱਚੋਂ ਆ ਰਹੀ ਹੈ। ਡਰਾ ਦੇਣ ਵਾਲੀ ਖਬਰ ਆ, ਬਹੁਤ ਵੱਡੇ ਵੱਡੇ ਖੁਲਾਸੇ ਔਰ ਬਹੁਤ ਹੀ ਵੱਡੀ ਖਬਰ, ਬੇਹੱਦ ਜ਼ਿਆਦਾ ਅਹਿਮ ਖਬਰ ਦੇਖਣ ਜਾ ਰਹੇ ਹੋ, ਜਿਹੜੀ ਕਿ ਅਮਨਦੀਪ ਕੌਰ ਦਾ ਪਿਛਲੇ ਦਿਨੀ ਪੇਟ ਦੇ ਵਿੱਚ ਦਰਦ ਹੁੰਦਾ ਤਾਂ Punjab ਦੀ ਪੁਲਿਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਉਂਦੀ ਹੈ। ਉਸ ਤੋਂ ਬਾਅਦ ਕਹਿੰਦੇ ਡਾਕਟਰ ਦਾ ਵੀ ਬਿਆਨ ਆ ਜਾਂਦਾ, ਕਹਿੰਦੇ ਭਾਈ ਇਹਦੇ ਪੇਟ ਦੇ ਵਿੱਚ ਪੱਥਰੀ ਹੈ, ਗੁਰਦੇ ਦੀ ਨਾਲੀ ਦੇ ਵਿੱਚ ਇਹਦੇ ਪੱਥਰੀ ਹੈ, ਇਸ ਕਰਕੇ ਜ਼ਿਆਦਾ ਸਟ੍ਰੈਸ ਦੇ ਵਿੱਚ ਜਾਣ ਦੇ ਕਰਕੇ ਕਹਿੰਦੇ ਇਹਦੇ ਦਰਦ ਉੱਠਿਆ, ਇਸ ਕਰਕੇ ਉਹਦੀ ਜਾਂਚ ਕਰਵਾਈ ਗਈ। ਉਸ ਤੋਂ ਬਾਅਦ ਫਿਰ ਤੋਂ ਯਾਨੀ ਇੱਕ ਵਾਰ ਮਾਮਲਾ ਉਲਟਾ ਹੋ ਜਾਂਦਾ ਕਿ ਉਸ ਨੂੰ ਹਸਪੀਟਲ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਨਾ ਪੈਂਦਾ, ਤਾਂ ਫੇਰ ਮਾਮਲਾ ਸਾਹਮਣੇ ਆਉਂਦਾ ਜਿਹੜੀ ਕਿ ਡਰਾ ਦੇਣ ਵਾਲੀ ਗੱਲ ਸਾਹਮਣੇ ਆ ਜਾਂਦੀ ਹੈ। ਤਾਂ Punjab ਦੀ ਪੁਲਿਸ ਔਰ ਪੂਰੇ Punjab ਦੇ ਲੋਕਾਂ ਦੇ, ਉਹਨਾਂ ਲੋਕਾਂ ਦੇ ਵੀ ਹੋਸ਼ ਉੱਡ ਜਾਂਦੇ ਜਿਹੜੇ ਕਹਿੰਦੇ ਸੀ ਅਮਨਦੀਪ ਕੌਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਇੱਕ ਪਾਸੇ ਤਾਂ Punjab ਦੀ ਪੁਲਿਸ ਉਹਦਾ ਟ੍ਰੀਟਮੈਂਟ ਵੀ ਕਰਵਾ ਰਹੀ ਸੀ ਔਰ ਦੂਜੇ ਪਾਸੇ ਕਾਨੂੰਨੀ ਪ੍ਰਕਿਰਿਆ ਵੀ ਚੱਲ ਰਹੀ ਸੀ, ਔਰ ਨਾਲ ਹੀ ਨਾਲ ਭਗਵੰਤ ਮਾਨ ਸਰਕਾਰ ਨੇ ਵੱਡੀ ਹਦਾਇਤ ਦਿੱਤੀ ਹੋਈ ਸੀ ਕਿ ਕਿਸੇ ਵੀ ਬੰਦੇ ਨੂੰ ਨਹੀਂ ਛੱਡਣਾ। ਪਰ ਜਿਹੜੀ ਅੱਜ ਖਬਰ ਹਸਪਤਾਲ ਦੇ ਵਿੱਚੋਂ ਆ ਰਹੀ ਹੈ, ਬਠਿੰਡਾ ਦੇ ਏਮ ਹਸਪੀਟਲ ਦੇ ਵਿੱਚੋਂ, ਯਾਨੀ ਇਹਦਾ ਜ਼ਿੰਮੇਵਾਰ ਕੌਣ ਹੈ, ਪਿੱਛੇ ਦਾ ਮਾਮਲਾ ਕੀ ਹੈ, ਪੂਰੀ ਕਹਾਣੀ ਸੁਣੋ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਕਿਉਂਕਿ ਅਮਨਦੀਪ ਕੌਰ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਹਸਪੀਟਲ ਦੇ ਵਿੱਚ ਐਸਾ ਕੀ ਵਾਪਰ ਗਿਆ ਜਿਹੜੀ ਪੁਲਿਸ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਨੇ, ਕਿਉਂਕਿ ਅਮਨਦੀਪ ਦੇ ਦਰਦ ਉੱਠਿਆ, ਉਸ ਤੋਂ ਬਾਅਦ ਡਾਕਟਰਾਂ ਨੇ ਡਰਾ ਦੇਣ ਵਾਲਾ ਖੁਲਾਸਾ ਕੀਤਾ। ਕੀ ਕੀਤਾ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਹੋਰ ਵੀ ਅਹਿਮ ਹੈ। ਸੁਣੋ।
ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜੋ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀ ਅਤੇ ਬੀਤੇ ਦਿਨ ਉਸ ਦੀ ਜੇਲ੍ਹ ਦੇ ਅੰਦਰ ਅੱਧੀ ਰਾਤ ਨੂੰ ਸਿਹਤ ਵਿਗੜ ਜਾਂਦੀ ਹੈ ਤੇ ਫਿਰ ਅੱਧੀ ਰਾਤ ਨੂੰ ਹੀ ਸਿਵਲ ਹਸਪੀਟਲ 'ਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਅੱਧੀ ਰਾਤ ਨੂੰ ਪੁਲਿਸ ਉਸ ਨੂੰ ਹਸਪੀਟਲ ਲੈ ਕੇ ਪਹੁੰਚਦੀ ਹੈ। ਡਾਕਟਰਾਂ ਨੂੰ ਦੱਸਿਆ ਗਿਆ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਇੱਕਦਮ ਦਰਦ ਛਿੜ ਗਿਆ, ਜਿਸ ਕਰਕੇ ਉਸ ਨੂੰ ਰਾਤ ਹੀ ਐਡਮਿਟ ਕਰ ਲਿਆ ਗਿਆ। ਫਿਰ ਦੁਪਹਿਰ ਨੂੰ ਉਸ ਦੀ ਸਿਹਤ ਜ਼ਿਆਦਾ ਵਿਗੜ ਜਾਣ ਕਰਕੇ Punjab ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬਠਿੰਡਾ ਦੇ ਏਮਜ਼ ਹਸਪੀਟਲ ਰੈਫਰ ਕਰ ਦਿੱਤਾ ਗਿਆ।
ਉਸ ਦੀ ਸਿਹਤ ਇੱਕਦਮ ਜ਼ਿਆਦਾ ਵਿਗੜ ਗਈ, ਇਸ ਬਾਰੇ ਸਾਰੇ ਹੈਰਾਨ ਰਹਿ ਗਏ। ਬਠਿੰਡਾ ਏਮਸ ਦੇ ਡਾਕਟਰ ਵੀ ਚੱਕਰਾਂ 'ਚ ਪੈ ਗਏ ਕਿ ਮਾਮੂਲੀ ਪੇਟ ਦਰਦ ਤੋਂ ਬਾਅਦ ਉਸ ਨੂੰ ਸਿੱਧਾ ਏਮਸ ਕਿਉਂ ਰੈਫਰ ਕਰ ਦਿੱਤਾ ਗਿਆ। ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਕਿ ਆਖਰ ਚੱਲ ਕੀ ਰਿਹਾ। ਹੁਣ ਅਮਨਦੀਪ ਕੌਰ ਦਾ ਏਮਸ ਦੇ ਵਿੱਚ ਇਲਾਜ ਚੱਲ ਰਿਹਾ। ਆਖਰ Punjab ਪੁਲਿਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਇੰਨੀ ਮਿਹਰਬਾਨ ਕਿਉਂ ਹੋਈ ਪਈ ਹੈ? ਤੇ ਹੁਣ ਇਸੇ ਹੀ ਚੱਕਰ ਦੇ ਵਿੱਚ ਵਿਜੀਲੈਂਸ ਵੀ ਪੈ ਗਈ ਹੈ। ਲੱਗਦਾ ਹੈ ਕਿ ਵਿਜੀਲੈਂਸ ਬਿਊਰੋ ਵੀ ਹੁਣ ਮਿਹਰਬਾਨ ਹੁੰਦੀ ਜਾ ਰਹੀ ਹੈ। ਇੱਕ ਮੁਲਜ਼ਮ ਜਿਸ ਨੂੰ ਮਹਿਜ਼ ਪੇਟ ਦਰਦ ਦੀ ਸ਼ਿਕਾਇਤ ਹੋਵੇ, ਉਸ ਨੂੰ ਸਿੱਧਾ ਏਮਜ਼ ਪਹੁੰਚਾ ਦਿੱਤਾ ਗਿਆ ਹੋਵੇ। ਹੁਣ ਅਮਨਦੀਪ ਕੌਰ ਏਮਸ ਦੇ ਵਿੱਚ ਏਸੀ ਵਾਲੇ ਕਮਰੇ 'ਚ ਆਪਣਾ ਇਲਾਜ ਕਰਵਾ ਰਹੀ ਹੈ। ਤੁਸੀਂ ਸਮਝੋ ਕਿ ਜੇਕਰ ਅਮਨਦੀਪ ਕੌਰ ਦੀ ਥਾਂ ਤੇ ਕੋਈ ਹੋਰ ਕੈਦੀ ਹੁੰਦਾ, ਉਸ ਦੇ ਵੀ ਪੇਟ ਦਰਦ ਹੁੰਦਾ, ਤਾਂ ਕੀ ਪੁਲਿਸ ਉਸ ਨੂੰ ਏਮਸ ਦੇ ਵਿੱਚ ਭਰਤੀ ਕਰਵਾਉਂਦੀ? ਨਹੀਂ, ਉਸ ਨੂੰ ਸਿਰਫ ਸਰਕਾਰੀ ਹਸਪੀਟਲ ਤੱਕ ਹੀ ਕਾਫੀ ਹੋਣਾ ਸੀ।
ਤਾਂ ਜਿਹੜੀ ਤੁਸੀਂ ਖਬਰ ਸੁਣੀ ਆ, ਇਹ ਤਾਂ ਇਹੀ ਸੀ ਕਿ ਭਾਈ ਉਹਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਗਿਆ, ਯਾਨੀ ਪੂਰੀ ਹੋ ਚੁੱਕੀ ਹੈ ਕਹਾਣੀ ਹਸਪੀਟਲ ਦੇ ਵਿੱਚ। ਤਾਂ ਹੁਣ Punjab ਦੀ ਪੁਲਿਸ ਔਰ ਵਿਜੀਲੈਂਸ ਔਰ ਬਾਕੀ ਸਾਡੀ ਸਰਕਾਰ ਦੇ ਉੱਤੇ ਸਵਾਲ ਤਾਂ ਜਨਤਾ ਦੇ ਨੇ ਕਿ ਭਾਈ ਜੇਕਰ ਕੋਈ ਆਮ ਕੈਦੀ ਹੁੰਦਾ ਕਿ ਉਸ ਬੰਦੇ ਨੂੰ ਜਾਂ ਕੋਈ ਜਨਾਨੀ ਹੁੰਦੀ ਤਾਂ ਕੀ ਇਹੋ ਜਿਹੀ ਸੁਵਿਧਾ ਉਸ ਨੂੰ ਮਿਲਦੀ? ਕਿਉਂਕਿ ਏਸੀ ਵਾਲੇ ਕਮਰੇ ਦੇ ਵਿੱਚ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਰੱਖਿਆ ਗਿਆ ਕਿ ਜੇਕਰ ਕੋਈ ਆਮ ਕੈਦੀ ਹੁੰਦਾ ਉਹਨਾਂ ਦੇ ਨਾਲ ਵਤੀਰਾ ਕੀ ਹੁੰਦਾ? Punjab ਦੀ ਪੁਲਿਸ ਬੰਨੀਓ ਔਰ Punjab ਦੀ ਸਰਕਾਰ ਬੰਨੀਓ ਉਹਨੂੰ ਆਮ ਜਿਹੇ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਤੇ ਉਹਦਾ ਇਲਾਜ ਕਰਵਾਇਆ ਜਾਂਦਾ। ਕਿਤੇ ਨਾ ਕਿਤੇ ਲੱਗਦਾ ਵੀ ਜਿਵੇਂ ਵਾਕਈ ਦੇ ਵਿੱਚ Punjab ਦੇ ਵਿੱਚ ਜਿਹੜੀ ਗੱਲ ਉੱਡੀ ਹੋਈ ਹੈ ਕਿ ਭਾਈ ਇਹ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਯਾਨੀ Punjab ਦੀ ਪੁਲਿਸ ਜਿਹੜੀ ਉਹ ਪੁਲਿਸ ਜਿਹੜੀ ਉਹਦੇ ਦਾਇਰੇ ਦੇ ਵਿੱਚ ਹੈ, ਯਾਨੀ ਉਹਦੇ ਘੇਰੇਬੰਦੀ ਦੇ ਵਿੱਚ ਹੈ, ਜਾਂ ਫਿਰ ਵਿਜੀਲੈਂਸ ਦੇ ਉੱਤੇ ਤਾਂ ਨਹੀਂ ਸਵਾਲ ਕਰ ਰਹੇ ਜ਼ਿਆਦਾਤਰ ਲੋਕ, ਕਿਉਂਕਿ Punjab ਦੀ ਪੁਲਿਸ ਦੇ ਉੱਤੇ ਸ਼ੱਕ ਸਿੱਧਾ ਜਾਂਦਾ ਹੈ, ਕਿਉਂਕਿ ਜਦੋਂ ਕਰਨਲ ਕੁੱਟਿਆ ਜਾਂਦਾ ਉਹਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਵੱਡੇ ਵੱਡੇ ਕ੍ਰਾਈਮ ਹੁੰਦੇ ਆ Punjab ਦੇ ਅੰਦਰ। ਇਸ ਕਰਕੇ Punjab ਦੀ ਜਨਤਾ ਵੀ ਕਿਤੇ ਨਾ ਕਿਤੇ ਨਹੀਂ ਭਰੋਸਾ ਕਰਦੀ। ਤਾਂ ਕਿਤੇ ਨਾ ਕਿਤੇ ਸਰਕਾਰ ਦਾ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛਿੜਿਆ ਹੋਇਆ ਔਰ ਦੂਜੇ ਪਾਸੇ ਆਪਣੀ ਕਾਂਸਟੇਬਲ ਦੇ ਉੱਤੇ ਇੱਕ ਪਾਸੇ ਕਹਿੰਦੇ ਅਸੀਂ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ, ਔਰ ਦੂਜੇ ਪਾਸੇ Punjab ਦੇ ਹਸਪੀਟਲ ਏਮ ਦੇ ਵਿੱਚੋਂ, ਏਮਸ ਹਸਪੀਟਲ ਆ ਜਿਹੜਾ ਬਠਿੰਡੇ ਦੇ ਵਿੱਚ, ਉਹਦੇ ਚੋਂ ਖਬਰ ਆਉਂਦੀ ਆ, ਕਹਿੰਦੇ ਡਰਾ ਦੇਣ ਵਾਲੀ ਖਬਰ, ਯਾਨੀ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇ ਕਿ ਭਾਈ ਇਹਨੂੰ ਏਮ ਹਸਪੀਟਲ ਦੇ ਵਿੱਚ ਦਾਖਲ ਕਰਨ ਦੀ ਆਖਰ ਇੰਨੀ ਲੋੜ ਕੀ ਪੈ ਗਈ ਹੈ। ਆਮ ਜਿਹਾ ਪੱਥਰੀ ਦਾ ਦਰਦ ਸੀ ਉਹ ਤਾਂ ਜਿਹੜਾ ਕਿ ਉਹ ਜਿਹੜਾ ਕਿ ਆਮ ਜਿਹੇ ਹਸਪੀਟਲਾਂ ਦੇ ਵਿੱਚ ਵੀ ਮਾਮਲਾ ਸੁਲਝਾਇਆ ਜਾ ਸਕਦਾ। ਤਾਂ ਹੁਣ ਕਹਿੰਦੇ ਵੀਆਈਪੀ ਟ੍ਰੀਟਮੈਂਟ ਤੇ ਉਤਰ ਆਈ ਆ ਉਹੀ ਪੁਲਿਸ ਜਿਹੜੀ ਉਹਦੇ ਘੇਰਾਬੰਦੀ ਦੇ ਵਿੱਚ ਹੈ। ਕਿਉਂ ਉਹਨੂੰ ਮਤਲਬ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਗਿਆ? ਸਵਾਲ ਲੋਕਤੰਤਰ ਜਨਤਾ ਦੇ ਨੇ। ਜਨਤਾ ਕਹਿੰਦੀ ਹੈ, ਪੁੱਛ ਰਹੀ ਹੈ। ਇੱਕ ਪਾਸੇ ਤੁਸੀਂ ਵੱਡਾ ਐਕਸ਼ਨ ਕਹਿ ਕੇ ਉਸ ਨੂੰ ਅਰੈਸਟ ਕਰਦੇ ਹੋ, ਉਸ ਤੋਂ ਬਾਅਦ Punjab ਦੀ ਜਨਤਾ ਨੂੰ ਲੱਗਦਾ ਵੀ ਇਸ ਤੇ ਹੁਣ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਇਹਦੀ ਪ੍ਰਾਪਰਟੀ ਵੀ ਫਰਿੱਜ ਕਰ ਦਿੱਤੀ ਗਈ, ਉਹਦੇ ਉੱਤੇ ਪੂਰੇ ਵੱਡੇ ਵੱਡੇ ਪਰਚੇ ਚਿਪਕਾ ਦਿੱਤੇ ਗਏ। Punjab ਦੇ ਲੋਕਾਂ ਨੂੰ ਲੱਗਿਆ ਇਹਦੀ ਕੋਠੀ ਢਹੂਗੀ।
ਪਰ Punjab ਦੇ ਮੁੱਖ ਮੰਤਰੀ ਨੂੰ ਚਾਹੀਦਾ, ਜਿਹੜਾ ਇੱਕ ਆਮ ਕੈਦੀ ਦੇ ਨਾਲ ਵਤੀਰਾ ਹੁੰਦਾ, ਰਵੱਈਆ ਹੁੰਦਾ Punjab ਦੀ ਪੁਲਿਸ ਦਾ ਜਾਂ ਕਿਸੇ ਵੀ ਮਹਿਕਮੇ ਦਾ ਕਹਿ ਲਓ, ਤਾਂ ਹੁਣ ਤੁਸੀਂ ਇਹ ਵੇਖੋ ਵੀ Punjab ਦੇ ਉਹਨਾਂ ਪੁਲਿਸ ਵਾਲਿਆਂ ਤੱਕ ਮੁੱਖ ਮੰਤਰੀ ਦੀ ਹਦਾਇਤ ਜਾਣੀ ਚਾਹੀਦੀ ਹੈ ਕਿ ਜਿਹੜਾ ਆਮ ਕੈਦੀ ਹੁੰਦਾ ਉਸੇ ਹੀ ਪ੍ਰਕਾਰ ਅਮਨਦੀਪ ਕੌਰ ਨੂੰ ਟਰੀਟ ਕੀਤਾ ਜਾਵੇ। ਇਸੇ ਕਰਕੇ ਮੈਂ ਲਿਖਿਆ ਕਿ ਅਮਨਦੀਪ ਦੀ ਹਸਪੀਟਲ ਦੇ ਵਿੱਚ ਪੂਰੀ ਹੋਈ ਹੈ ਜਿਹੜੀ ਕਿ ਜਾਂਚ, ਉਹਦਾ ਜ਼ਿੰਮੇਵਾਰ ਕੌਣ ਹੈ? ਜਿਹੜੀ ਜਾਂਚ ਦੇ ਉੱਤੇ ਵਿਸ਼ਾ ਖੜਾ ਹੋ ਗਿਆ, ਉਹ ਇਹੀ ਹੈ ਕਿ ਏਸੀ ਵਾਲਾ ਕਮਰਾ, ਯਾਨੀ ਉਹਨੂੰ ਪੂਰਾ ਟਰੀਟਮੈਂਟ ਮਿਲ ਰਿਹਾ, ਪੂਰਾ ਯਾਨੀ ਉਹਨੂੰ ਸੁਵਿਧਾ ਮਿਲ ਰਹੀ ਹੈ, ਵੀਆਈਪੀ ਜਿਹਨੂੰ ਕਹਿੰਦੇ ਆ, ਵੀਆਈਪੀ ਕਲਚਰ ਦੇ ਹਿਸਾਬ ਦੇ ਨਾਲ ਅਮਨਦੀਪ ਕੌਰ ਉੱਥੇ ਦਾਖਲ ਹੈ, ਐਮਰਜੈਂਸੀ ਵਾਰਡ ਦੇ ਵਿੱਚ ਹੈ। ਡਾਕਟਰ ਹੈਰਾਨ ਨੇ ਕਿ ਮਾਮਲਾ ਕੀ ਹੈ, ਯਾਨੀ ਸਰਕਾਰ ਕਹਿੰਦੇ ਕਿਤੇ ਨਾ ਕਿਤੇ ਜਾਂ ਪ੍ਰਸ਼ਾਸਨ ਉਹਦੀ ਖਾਤਰਦਾਰੀ ਤੇ ਕਿਉਂ ਉਤਰਿਆ? ਇਹ Punjab ਦੀ ਜਨਤਾ ਦੇ ਸਵਾਲ ਨੇ, ਮੇਰੇ ਨਹੀਂ ਹੈ, ਕਿਉਂਕਿ Punjab ਦੀ ਜਨਤਾ ਇਸ ਗੱਲਾਂ ਦੇ ਉੱਤੇ ਕਮੈਂਟ ਕਰ ਰਹੀ ਹੈ ਕਿ ਭਾਈ ਜਿਹੜੀ ਅਮਨਦੀਪ ਕੌਰ ਨੂੰ ਵੱਡੇ ਪੱਧਰ ਤੇ ਐਕਸ਼ਨ ਦੇ ਨਾਲ ਚੱਕਿਆ ਗਿਆ, ਵਿਜੀਲੈਂਸ ਨੇ ਚੱਕਿਆ। ਵੈਸੇ ਵਿਜੀਲੈਂਸ ਦੇ ਉੱਤੇ Punjab ਦੀ ਜਨਤਾ ਬਹੁਤ ਵੱਡੇ ਪੱਧਰ ਤੇ ਭਰੋਸਾ ਕਰਦੀ ਹੈ, ਕਿਉਂਕਿ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਨਾ ਕੋਈ ਦਬਾਇਆ ਜਾ ਸਕਦਾ, ਨਾ ਉਹਨਾਂ ਨੂੰ ਖਰੀਦਿਆ ਜਾ ਸਕਦਾ। ਇਸ ਕਰਕੇ Punjab ਦੀ ਪੁਲਿਸ ਦੀ ਜਿਹੜੀ ਛਵੀ ਆ, ਪੂਰਾ Punjab, ਪੂਰਾ ਵਰਲਡ ਜਾਣਦਾ। ਇਸ ਕਰਕੇ ਭਾਈ ਉਹਨਾਂ ਦੇ ਉੱਤੇ ਸਵਾਲ ਬਣਦੇ ਨੇ, ਇਹ Punjab ਦੀ ਜਨਤਾ ਦੇ ਨੇ ਕਿ ਕੀ ਉਹਨਾਂ ਦੇ ਉੱਤੇ ਮਿਹਰਬਾਨ ਤਾਂ ਨਹੀਂ ਹੋ ਗਏ ਜਿਹੜਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਸ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖਿਆ ਜਾ ਰਿਹਾ। ਜਨਤਾ ਦਾ ਸਵਾਲ ਕਰੂਗੀ। ਤਾਂ ਭਗਵੰਤ ਮਾਨ ਸਾਹਿਬ, ਜੇਕਰ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਖਰੇ ਉਤਰੇ ਹੋ ਕਿ ਭਾਈ ਆਮ ਕੈਦੀ ਵਾਲਾ ਵਤੀਰਾ ਅਮਨਦੀਪ ਕੌਰ ਦੇ ਨਾਲ ਹੋਣਾ ਚਾਹੀਦਾ, ਤਾਂ ਫੇਰ Punjab ਦੀ ਜਨਤਾ ਦੇ ਸਾਹਮਣੇ ਆਉਣਾ। ਇੱਕ ਇੱਕ ਗੱਲ ਜਨਤਾ ਜਾਣਦੀ ਹੈ, ਜਨਤਾ ਸਭ ਤੋਂ ਵੱਡੀ ਹੁੰਦੀ ਹੈ, ਜਨਤਾ ਹੀ ਬਣਾਉਂਦੀ ਹੈ ਤੇ ਜਨਤਾ ਹੀ ਲਾਹੁੰਦੀ ਹੈ। ਸੋ ਇਸ ਕਰਕੇ ਕਹਿੰਦੇ ਆ ਵੀ ਜਨਤਾ ਨੂੰ ਕਿਸੇ ਵੀ ਲੁਕੋ ਦੇ ਵਿੱਚ, ਕਿਸੇ ਵੀ ਪਰਦੇ ਦੇ ਅੰਦਰ ਤੁਸੀਂ ਗੱਲ ਨਹੀਂ ਰੱਖ ਸਕਦੇ। ਇਸ ਕਰਕੇ ਜਨਤਾ ਸਭ ਤੋਂ ਵੱਡੀ ਤੇ ਜਨਾਰਦਨ ਹੁੰਦੀ ਹੈ, ਸਾਹਮਣੇ ਲਿਆਉਣਾ ਜ਼ਰੂਰੀ ਹੈ। ਤਾਂ ਠੀਕ ਹੈ Punjab ਵਾਲੇ, ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ ਦੇਖੋ, ਅਮਨਦੀਪ ਕੌਰ ਦੇ ਜਿਹੜੇ ਵੱਡੇ ਖੁਲਾਸੇ ਹੋ ਰਹੇ ਆ, ਪਹਿਲੇ ਉਹਨੂੰ ਫੜਿਆ ਗਿਆ ਲੇਕਿਨ ਸਬੂਤ ਨਾਕਾਫੀ ਸੀ, ਅਮਨਦੀਪ ਕੌਰ ਬੜੇ ਆਸਾਨੀ ਦੇ ਨਾਲ ਛੁੱਟ ਗਈ। ਮਾਮਲਾ ਵੀ ਬੜਾ ਹਾਈਲਾਈਟ ਹੋਇਆ ਲੇਕਿਨ ਛੁੱਟ ਗਈ। ਲੇਕਿਨ ਵੀਰੋ ਹੁਣ ਦੁਬਾਰਾ ਜਦੋਂ ਵਿਜੀਲੈਂਸ ਨੇ ਉਹਨੂੰ ਫੜਿਆ ਹੋਇਆ, ਹਜੇ ਚੰਦ ਦਿਨ ਹੀ ਹੋਏ ਆ, ਦੋ ਜਾਂ ਤਿੰਨ ਦਿਨ ਹੋਏ ਆ, ਲੇਕਿਨ ਜੀ ਮਸਲਾ ਬਣ ਗਿਆ ਪੇਟ ਦਾ। ਅਸਲ ਦੇ ਵਿੱਚ ਵੀਰੋ ਇਹੋ ਹੀ, ਜਿਸ ਤਰ੍ਹਾਂ ਅਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਇਹੀ ਮੰਨਿਆ ਜਾ ਰਿਹਾ ਹੈ ਕਿ ਅਮਨਦੀਪ ਕੌਰ ਦੇ ਵੱਡੇ ਮਗਰਮੱਛ, ਵੱਡੇ ਸੀ ਐਸ ਪੀ ਅਫਸਰ, ਵੱਡੇ ਅਫਸਰਾਂ ਦੇ ਨਾਲ ਵੀ ਤਾਲੁਕ ਹੈ, ਸਿਆਸਤਦਾਨਾਂ ਦੇ ਨਾਲ ਵੀ ਤਾਲੁਕ ਹੈ, ਕਿਉਂਕਿ ਹੁਣ ਸਭ ਨੂੰ ਨਜ਼ਰ ਆ ਰਿਹਾ ਹੈ ਕਿ ਅਮਨਦੀਪ ਕੌਰ ਸਾਨੂੰ ਵੀ ਫਸਾਏਗੀ ਤੇ ਇਸ ਕਰਕੇ ਅਮਨਦੀਪ ਕੌਰ ਦੇ ਉੱਤੇ ਸਾਰਾ ਕੁਝ ਪਾ ਦਿੱਤਾ ਗਿਆ ਹੈ। ਅਮਨਦੀਪ ਕੌਰ ਦੇ ਹੋਣ ਵਾਸਤੇ ਮੁਸ਼ਕਲ ਹਾਲਾਤ ਪੈਦਾ ਹੋ ਗਏ ਹੈ। ਤੇ ਇੱਕ ਬੰਨੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਵੈ ਅਮਨਦੀਪ ਕੌਰ ਨੂੰ ਕੋਈ ਫੇਵਰ ਦਿਵਾਉਣ ਵਾਸਤੇ ਉਹਨੂੰ ਹਸਪੀਟਲ ਭੇਜਦਾ ਹੋਵੇ ਤਾਂ ਕਿ ਇੱਕ ਬਹਾਨਾ ਬਣਾ ਕੇ ਉਹਨੂੰ ਉੱਥੋਂ ਕੱਢਿਆ ਜਾਵੇ। ਹੁਣ ਵੀਰੋ, ਅਸਲ ਸੂਰਤ ਹਾਲ ਚੰਦ ਦਿਨਾਂ ਦੇ ਵਿੱਚ ਵਾਜ਼ਿਹ ਹੋ ਜਾਏਗੀ ਕਿ ਆਖਰ ਹੋ ਕੀ ਰਿਹਾ ਵੈ, ਕੀ ਕੀਤਾ ਜਾ ਰਿਹਾ ਵੈ, ਕੌਣ ਹੈ ਇਸ ਦੇ ਪਿੱਛੇ। ਇਹ ਤੇ ਆਉਂਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਵੱਡੇ ਮਗਰਮੱਛ, ਜਿਹੜੇ ਵੱਡੇ ਸੱਪ ਹੈ, ਉਹ ਕਦੀ ਵੀ ਸਾਹਮਣੇ ਨਹੀਂ ਆਉਣਗੇ। ਤੇ ਇਹ ਬਾਕੀ ਹੁਣ ਸੀਐਮ ਭਗਵੰਤ ਮਾਨ ਸਰਕਾਰ ਤੇ ਹੈ ਕਿ ਉਹ ਆਖਰ ਕਿੱਥੋਂ ਤੱਕ ਕਰ ਰਹੀ ਹੈ, ਨਸ਼ਿਆਂ ਦੇ ਖਿਲਾਫ ਐਕਸ਼ਨ ਲੈ ਰਹੀ ਹੈ। ਕੀ ਉਹ ਆਪਣੀ ਕਾਂਸਟੇਬਲ, ਜਿਹੜੀ ਲੇਡੀ ਕਾਂਸਟੇਬਲ ਹੈ, ਉਸ ਦੇ ਖਿਲਾਫ ਵੀ ਭਰਪੂਰ ਐਕਸ਼ਨ ਲਵੇਗੀ? ਜਿਹੜੇ ਇਹਦੇ ਪਿੱਛੇ ਵੱਡੇ ਸਿਆਸਤਦਾਨ, ਵੱਡੇ ਕੋਈ ਹੱਥ ਹੈ, ਕੀ ਉਹਨਾਂ ਨੂੰ ਵੀ ਫੜਿਆ ਜਾਏਗਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ? ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਵੀਰੋ, ਤੁਹਾਨੂੰ ਕੀ ਲੱਗਦਾ ਵਾ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।